ਧਰਤੀ ਚਿੱਟੀ ਕਰਤੀ, ਕਣਕ ਨੂੰ ਬਹੁਤ ਨੁਕਸਾਨ ਹੈ, ਗੜੇ ਪੈ ਰਹੇ ਨੇ। ਦੇਖੋ ਵੀਰੇ, ਗੜੇ ਨੇ, ਮੀਂਹ ਦੇ ਵਿੱਚ ਗੜੇ ਪੈ ਰਹੇ ਨੇ, ਮੋਟੇ ਮੋਟੇ ਗੜੇ। ਗੜਿਆਂ ਨਾਲ ਧਰਤੀ ਜਿਹੜੀ ਚਿੱਟੀ ਕਰਤੀ। ਆਹ ਦੇਖੋ, ਮੀਂਹ ਬਹੁਤ ਤੇਜ਼ ਆ, ਨਾਲ ਪੈ ਰਹੇ ਨੇ ਗੜੇ। ਮੌਸਮ ਜਿਹੜਾ ਠੰਡਾ ਹੋ ਚੁੱਕਿਆ, ਪਰ ਮੀਂਹ ਦਾ ਕਣਕਾਂ ਨੂੰ ਵੀ ਨੁਕਸਾਨ ਹੈ। ਪਰ ਜਿਹਨੇ ਪਾਣੀ ਨਹੀਂ ਲਾਇਆ ਠੀਕ ਹੈ, ਪਰ ਗੜੇ ਬਹੁਤ ਨੁਕਸਾਨ ਕਰਨਗੇ ਬਾਈ। ਮੀਂਹ ਬਹੁਤ ਤੇਜ਼ ਹੈ। ਗੜੇ ਦੇਖੋ ਬਈ, ਡਿੱਗ ਰਹੇ ਨੇ ਗੜੇ। ਗੜੇਮਾਰੀ ਹੋ ਰਹੀ ਹੈ ਬਾਈ। ਆਹ ਰੁੱਤ 'ਚ ਆਪਾਂ ਗੜੇ ਦੇਖੇ ਨਹੀਂ ਪੈਂਦੇ। ਕੁਦਰਤ ਦੇ ਰੰਗ ਨਿਆਰੇ। ਠੰਡੀ ਠੰਡੀ ਹਵਾ ਨਾਲ ਗੜੇ ਪੈ ਰਹੇ ਆ ਤੇ ਨਾਲ ਮੀਂਹ ਪੈ ਰਿਹਾ। ਮੋਟੇ ਮੋਟੇ ਗੜੇ ਆ ਬਾਈ, ਦਿਖਾਉਣੇ ਆ ਤੁਹਾਨੂੰ ਚੱਕ ਕੇ। ਉਹ ਦੇਖੋ, ਦੇਖੋ ਬਾਈ ਗੜੇ, ਬਹੁਤ ਜ਼ੋਰਦਾਰ ਗੜੇ ਦੀ ਬਾਰਿਸ਼ ਹੋ ਰਹੀ ਹੈ ਬਾਈ। ਦੇਖੋ, ਧਰਤੀ ਜਮਾਂ ਚਿੱਟੀ ਕਰਤੀ ਬਾਈ ਗੜੇ। ਕੁਦਰਤ ਦੇ ਰੰਗ ਦੇਖੋ ਬਾਈ, ਬਹੁਤ ਜ਼ੋਰਦਾਰ ਖੜਕਾ, ਗੜਿਆਂ ਨਾਲ ਭਾਰੀ ਬਰਸਾਤ। ਆਹ ਦੇਖੋ, ਨੁਕਸਾਨ ਬਹੁਤ ਜ਼ਿਆਦਾ, ਗੜਿਆਂ ਨਾਲ ਸਾਰੇ ਚਿੱਟੀ ਕਰਤੀ ਧਰਤੀ। ਦੂਰ ਦੂਰ ਤੱਕ ਦੇਖੋਗੇ ਤਾਂ ਗੜੇ ਹੀ ਗੜੇ ਨਜ਼ਰ ਆਉਣਗੇ। ਆਹ ਦੇਖੋ, ਕੁਦਰਤ ਦੇ ਰੰਗ ਦੇਖੋ ਬਾਈ, ਗੜੇ। ਬਹੁਤ ਹੀ ਔਖਾ ਹੋ ਗਿਆ ਮੌਸਮ ਖਰਾਬ। ਗੜੇ ਬਹੁਤ ਮੋਟੇ ਮੋਟੇ ਗੜੇ ਬਾਈ, ਦੇਖੋ, ਗੋਲੀ ਵਾਂਗ ਵੱਜ ਰਹੇ ਨੇ ਬਾਈ ਗੜੇ, ਗੋਲੀ ਵਾਂਗ। ਬਹੁਤ ਜ਼ਿਆਦਾ ਗੜੇ ਪੈ ਰਹੇ ਨੇ ਬਾਈ। ਪਿੰਡ Rajia ਦੇ ਵਿੱਚ ਗੜਿਆਂ ਦੀ ਬਰਸਾਤ ਕਹਿ ਸਕਦੇ ਹਾਂ ਕੁਦਰਤ ਵੱਲੋਂ।
ਦੇਖੋ ਬਾਈ ਗੜੇ, ਚਿੱਟੀ ਕਰਤੀ ਬਾਈ ਧਰਤੀ ਦੂਰ ਦੂਰ ਤੱਕ। ਆਹ ਮੌਸਮ 'ਚ ਗੜੇ ਪੈ ਰਹੇ ਨੇ ਬਾਈ। ਫਰਵਰੀ ਦੇ ਮਹੀਨੇ ਵਿੱਚ ਗੜੇ ਪੈਂਦੇ ਹੋਏ, ਜੋ ਕਿ ਕਣਕਾਂ ਲਈ ਤਾਂ ਬਹੁਤ ਹੀ ਮਾੜੇ ਨੇ ਬਾਈ ਇਹ। ਗੜੇਮਾਰੀ ਹੋ ਰਹੀ ਹੈ ਬਾਈ, ਚਿੱਟੀ ਹੋ ਗਈ ਧਰਤੀ। ਰੱਬ ਪਤਾ ਨਹੀਂ ਕਿਹੜਾ ਗੁੱਸਾ ਲਾਹ ਰਿਹਾ ਕਿਸਾਨਾਂ ਤੇ। ਜਮਾਂ ਬਾਈ ਦੇਖੋ, ਆਹ ਦੇਖੋ, ਗੜੇ ਡਿੱਗ ਰਹੇ ਬਾਈ ਇੱਧਰ ਕਿਸਾਨ ਨੇ ਜਿਹੜੇ, ਉਹ ਦੇਖੋ, ਚਿੱਟੀ ਕਰਤੀ ਬਾਈ ਧਰਤੀ। ਜਿੱਥੇ ਤੱਕ ਨਿਗਾਹ ਮਾਰੀਏ, ਧਰਤੀ ਜਿਹੜੀ ਚਿੱਟੀ ਹੋ ਗਈ ਬਾਈ।